ਇਹ ਜਿਹੜੀ ਅਨੋਖੀ ਘੜੀ ਤੁਸੀਂ ਦੇਖ ਰਹੇ ਹੋ ਨਾ, ਇਹ ਦਰਬਾਰ ਸਾਹਿਬ ਜਦੋਂ ਆਪਾਂ ਮੱਥਾ ਟੇਕਣ ਜਾਂਦੇ ਆ, ਖੱਬੇ ਹੱਥ ਲੱਗੀ ਹੋਈ ਆ। ਇਸ ਤੋਂ ਪਹਿਲਾਂ ਲੋਕ ਸੂਰਜ ਦੇ ਪਰਛਾਵੇਂ ਨਾਲ ਟਾਈਮ ਦੇਖਦੇ ਸੀਗੇ। ਇਹ ਦਰਬਾਰ ਸਾਹਿਬ ਵਿੱਚ ਭਾਈ ਲਹਿਣਾ ਸਿੰਘ ਮਜੀਠਾ ਨੇ ਲਗਵਾਈ ਸੀਗੀ ਲਗਭਗ 18ਵੀਂ ਸਦੀ ਦੇ ਵਿੱਚ। ਤੇ ਉਸ ਤੋਂ ਬਾਅਦ ਇਹਦੇ ਨਾਲ ਜਿਹੜਾ ਇਹ ਪੱਥਰ ਤੇ ਪਰਛਾਵਾਂ ਪੈਂਦਾ ਸੀਗਾ, ਉਹਦੇ ਨਾਲ ਟਾਈਮ ਦੇਖਿਆ ਜਾਂਦਾ ਸੀ। ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਆਪਾਂ ਹਰਿਮੰਦਰ ਸਾਹਿਬ ਦੇ ਮੇਨ ਗੇਟ ਤੇ ਆ ਗਏ। ਦੇਖੋ ਕਿੰਨੀ ਸੰਗਤ ਆ ਅੱਜ। ਪਤਾ ਕਿਉਂ ਇੰਨੀ ਸੰਗਤ ਆ? ਕਿਉਂਕਿ ਅੱਜ ਐਤਵਾਰ ਆ। ਐਤਵਾਰ ਕਰਕੇ ਦੇਖੋ ਸੰਗਤਾਂ ਦਾ ਇਕੱਠ, ਕਿੰਨੇ ਲੋਕ ਆਈ ਜਾਂਦੇ ਆ, ਕਿੰਨੀਆਂ ਸੰਗਤਾਂ ਜਾਈ ਜਾਂਦੀਆਂ। ਤੇ ਐਤਵਾਰ ਇੰਨੀ ਹੀ ਭੀੜ ਹੁੰਦੀ ਆ, ਜਦੋਂ ਮਰਜ਼ੀ ਆ ਜਾਓ, ਮਹੀਨੇ ਦੇ ਜਦੋਂ ਮਰਜ਼ੀ ਆ ਜਾਓ। ਅੱਗੋਂ ਪਿੱਛੋਂ ਵੀ ਭੀੜ ਹੁੰਦੀ ਆ, ਪਰ ਇੰਨਾ ਰਸ਼ ਨਹੀਂ ਹੁੰਦਾ। ਦੇਖੋ, ਅੱਜ ਤੁਹਾਨੂੰ ਹਰਿਮੰਦਰ ਸਾਹਿਬ ਦਰਸ਼ਨ ਕਰਾਉਣੇ ਆ। ਜੋੜੇ ਉਰੇ ਜਮ੍ਹਾਂ ਕਰਾਤੇ, ਹੁਣ ਆਪਾਂ ਇੱਥੋਂ ਐਂਟਰ ਹੋਵਾਂਗੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਬਹੁਤ ਟਾਈਮ ਦਾ ਮਨ ਸੀਗਾ ਇੱਥੇ ਆਉਣ ਦਾ, ਪਰ ਜਦੋਂ ਪਰਮਾਤਮਾ ਨੇ ਲੈ ਕੇ ਆਉਣਾ ਨਾ, ਬੰਦਾ ਉਦੋਂ ਹੀ ਆ ਸਕਦਾ। ਨਹੀਂ ਤਾਂ ਆਪਾਂ ਸੋਚ ਲੈਂਦੇ ਹਾਂ, ਆਹ ਵੀ ਕੰਮ ਕਰ ਲਈਏ, ਆਹ ਵੀ ਕੰਮ ਕਰ ਲਈਏ। ਜਿਸ ਡਿਠੇ ਸਭ ਥਾਵ ਨਹੀਂ ਤੁਧ ਜਿਹਾ। ਦਰਸ਼ਨ ਅੱਜ ਤੁਹਾਨੂੰ ਵੀ ਹੋ ਜਾਣਗੇ। ਆਪਣਾ ਪਾਣੀ ਪੀਣਾ, ਇੱਥੇ ਕਿਸੇ ਛਬੀਲ ਲੱਗੀ ਹੋਊਗੀ। ਕਰੋ ਦਰਸ਼ਨ ਸੱਚੇ ਪਾਤਸ਼ਾਹ।
इधर देख अन्नू, इधर देख। ਨਹੀਂ, ਕਿੱਥੇ ਹੈ?
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਅਜੇ ਬੈਠਾ ਵੇਖੋ, ਘਰੇ ਬੈਠਾ।
ਆਪਾਂ ਤਾਂ ਜਿੰਨੀ ਵਾਰ ਵੀ ਆਏ ਆ ਨਾ, ਇੰਨੀ ਹੀ ਭੀੜ ਹੁੰਦੀ ਆ। ਵਧੀਆ। ਦੇਖ ਲਓ, ਇੰਨੀ ਗਰਮੀ ਆ, ਫਿਰ ਵੀ ਸੰਗਤ ਕਿੰਨੀ ਆਉਂਦੀ ਆ। ਇਸ ਸਾਈਡ ਤੋਂ ਦੇਖੋ ਹਨਾ, ਇਸ ਸਾਈਡ ਤੋਂ ਦਰਸ਼ਨ ਕਰੋ ਹਰਿਮੰਦਰ ਸਾਹਿਬ ਦੇ। ਤੇ ਇਹ ਗੇਟ ਹੈਗਾ ਲੰਗਰ ਹਾਲ ਦੇ ਸਾਹਮਣੇ ਵਾਲਾ, ਇਹ ਵਾਲਾ। ਇੱਧਰ ਲੰਗਰ ਹੈ, ਲੰਗਰ ਹਾਲ ਆ। ਉਹ ਦੇਖੋ, ਉਧਰ ਵੀ ਲਾਈਨਾਂ ਪੂਰੀਆਂ ਲੱਗੀਆਂ ਮੱਥਾ ਟੇਕਣਾ ਆਪਾਂ ਦਰਬਾਰ ਸਾਹਿਬ। ਤੇ ਲਾਈਨ 'ਚ ਲੱਗਦੇ ਆਪਾਂ। 10 ਕੁ ਮਿੰਟ ਸਾਹਾ ਲਿਆ ਸੀਗਾ, ਧੁੱਪ ਸੀਗੀ, ਹੁਣ ਮੌਸਮ ਦੇਖੋ ਵਧੀਆ ਹੋ ਗਿਆ। ਅਕਾਲ ਤਖਤ ਸਾਹਿਬ ਦੀ ਬਿਲਡਿੰਗ।
ਉਹ ਨਿਸ਼ਾਨ ਸਾਹਿਬ ਵੀ ਅਕਾਲ ਤਖਤ ਸਾਹਿਬ ਦੇ, ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬ। ਦੇਖੋ ਲਾਈਨਾਂ, ਹੁਣ ਆਪਾਂ ਲਾਈਨ 'ਚ ਲੱਗਦੇ। ਮੱਥਾ ਆਪਾਂ 2 ਘੰਟੇ ਟੇਕ ਲੈਣਾ। ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਦੇਖੋ ਟਾਈਮ 3:30, 3:35 ਹੋ ਗਏ, 3:35 ਹੋ ਗਏ, ਮਤਲਬ ਪੌਣਾ ਘੰਟਾ ਹੋ ਗਿਆ ਲਾਈਨ 'ਚ ਲੱਗਿਆ ਨੂੰ। ਅਸੀਂ ਇੱਥੇ ਪਹੁੰਚੇ ਮੇਨ ਗੇਟ ਦੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਧੰਨ ਧੰਨ ਰਾਮਦਾਸ ਗੁਰ ਜਿਨੇ ਸਿਰਿਆ ਤਿਨੇ ਸਵਾਰਿਆ। ਮੌਸਮ ਵੀ ਘੈਂਟ ਹੋ ਗਿਆ ਹਨਾ, ਵਧੀਆ ਹੋ ਗਈ ਕੁਦਰਤ ਵੀ, ਬਾਰਿਸ਼ ਹੋ ਗਈ ਅੱਜ। ਇਹ ਆਪਣੇ ਏਰੀਏ ਤੋਂ ਆ ਇਹ ਤਿੰਨੇ ਬਾਈ, ਸਮਾਧ ਭਾਈ ਤੋਂ ਇੱਕ ਮੂਹਰੇ ਆ।
ਗੋਬਿੰਦ ਨਵਾਂ ਰੋਆ ਤਤੀ ਵਾਉ ਨਾ ਲੱਗਈ, ਸਤਿਗੁਰ ਰੱਖੇ ਆਪ, ਸਤਿਗੁਰ ਰੱਖੇ ਆਪ। ਮੈਂ ਸਭ ਕਿਛ ਪਾਇਆ।
ਮੱਥਾ ਟੇਕ ਕੇ ਪ੍ਰਸ਼ਾਦ ਆਪਾਂ ਲੈ ਲਿਆ। ਹੁਣ ਦੇਖੋ, ਟਾਈਮ ਤਾਂ ਸ਼ਾਮ ਦਾ ਹੋ ਗਿਆ।
ਹਾਂਜੀ।
ਹੁਣ ਦੇਖੋ।
ਵਾਹਿਗੁਰੂ ਸੇਵਾ ਕਰਾ ਦਿਓ ਘੜੀ ਕੁ। ਡੱਕਿਆ ਇਹ ਕੱਢਣੇ ਪੱਤਿਆਂ ਚੋਂ ਡੱਕੇ ਜੇ। ਉਹ 47 ਨੰਬਰ ਗੇਟ ਅੰਦਰ।
ਹੁਣ ਲਾਈਟਿੰਗ ਪੈਂਦੀ ਆ ਨਾ ਗੋਲਡਨ ਟੈਂਪਲ ਤੇ, ਦੇਖੋ ਕਿੰਨਾ ਸੋਹਣਾ ਲੱਗਦਾ। ਸੁਨਹਿਰੀ ਮੰਦਰ, ਸੁਨਹਿਰੀ ਮੰਦਰ ਵੀ ਕਿਹਾ ਜਾਂਦਾ ਹਰਿਮੰਦਰ ਸਾਹਿਬ, ਗੋਲਡਨ ਟੈਂਪਲ, ਦਰਬਾਰ ਸਾਹਿਬ।
ਪੈਰ ਤਾਂ ਕਰਕੇ ਬੈਠੋ।
ਕਿੰਨਾ ਸੋਹਣਾ ਵਿਊ ਆ ਇਸ ਟਾਈਮ ਦਾ। ਪੂਰਾ ਹਨੇਰਾ ਹੋ ਗਿਆ, ਮੌਸਮ ਵਧੀਆ ਹੋ ਗਿਆ ਪਰ ਬਾਰਿਸ਼ ਨਹੀਂ ਹੋਈ, ਠੰਡਾ ਹੋ ਗਿਆ। ਇੱਥੋਂ ਵੀ ਆਪਾਂ ਵਿਊ ਦੇਖ ਲਈਏ। ਸਤਨਾਮ ਵਾਹਿਗੁਰੂ। ਸਰੋਵਰ ਚ ਮੱਛੀਆਂ ਇਸ ਸਾਈਡ ਹੈ ਨਹੀਂ ਗੀਆਂ, ਆ ਇੱਕ ਹੀ ਆ।
ਦਰਸ਼ਨ ਤੁਸੀਂ ਸਾਰਿਆਂ ਨੇ ਕਰ ਲਏ, ਹੁਣ ਆਪਾਂ ਚੱਲਦੇ ਹਾਂ ਵਾਪਸ ਕਿਉਂਕਿ ਟਾਈਮ ਹੋ ਗਿਆ 5:45 ਦਾ, ਬਹੁਤ ਜ਼ਿਆਦਾ ਟਾਈਮ ਹੋ ਗਿਆ। ਹੁਣ ਆਪਾਂ ਵਾਪਸ ਚੱਲਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਸਫ਼ਰ 'ਚ।
ਕਿਸੇ ਤਰ੍ਹਾਂ ਦੀ ਘਟਨਾ ਵਾਪਰਦੀ ਅਤੇ ਸਹਾਇਤਾ ਪ੍ਰਾਪਤ ਕਰਨ ਲਈ ਪਰਿਕਰਮਾ ਦੇ ਅੰਦਰ ਕਮਰਾ ਨੰਬਰ 50 ਅਤੇ 51 ਵਿੱਚ ਸੰਪਰਕ ਕਰੋ। ਸੇਵਾਦਾਰਾਂ ਦੀ ਮਰਿਆਦਾ ਬਾਰੇ ਜਾਣਕਾਰੀ ਲਈ।